ਵੀ ਇਹ ਪੰਜਾਬ ਦੇ ਟਰੈਕਟਰ ਦੇਣਗੇ ਲੋਕਲ, ਕੋਈ ਹਰਿਆਣਾ ਰਾਜਸਥਾਨ ਦੇ ਚੋਰੀ ਚੂਰੀ ਵਾਲੇ, ਗਲਤ ਨੰਬਰਾਂ ਵਾਲੇ, ਗਲਤ ਕਾਪੀਆਂ ਵਾਲੇ ਕੁਝ ਨਹੀਂ ਹੋਊਗਾ। ਆਪਣੇ Amardeep Daudhar ਦੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 5 ਤੋਂ 10,000 ਰੁਪਿਆ ਅਸੀਂ ਮਤਲਬ ਕਿ ਛੋੜ ਦੇਵਾਂਗੇ।
5 ਤੋਂ ਵਾਹ ਜੀ ਵਾਹ, 5 ਤੋਂ 10,000
ਸਾਨੂੰ ਵੀਡੀਓ 5 ਤੋਂ 10। ਛੋੜ ਦੇਵਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ। ਯਾਰ ਜੇ ਕੋਈ ਜ਼ਿੰਮੇਵਾਰੀ ਤਕੜੀ ਹੈਗੀ ਆ ਬੰਦੇ ਦੀ, ਪੈਸੇ ਦੀ ਜ਼ਿੰਮੇਵਾਰੀ, ਹਫਤਾ ਚਲਾ ਕੇ ਸਾਨੂੰ ਪੈਸੇ ਬਾਅਦ ਚ ਦੇ ਦੇ।
ਅੱਛਾ।
ਪਰ ਹਾਂ, ਜ਼ਿੰਮੇਵਾਰੀ ਪਏ ਨਹੀਂ ਜਣੇ ਖਣੇ ਟਰੈਕਟਰ ਤੋੜ ਦਾਂਗੇ ਅਸੀਂ।
ਜੀ ਜੀ ਜੀ।
ਜ਼ਿੰਮੇਵਾਰ ਤਕੜਾ ਹੋਵੇ ਤੇ ਹਫਤਾ ਚਲਾ ਕੇ ਪੈਸੇ ਦੇ ਦੇ, ਸਾਡੇ ਟਰੈਕਟਰ 'ਚ ਨੁਕਸ ਹੋਵੇ ਮੋੜਦੇ ਆ। ਮੈਂ ਕਹਿੰਦਾ ਜੀ ਉੱਤੇ ਹਾਰ ਪਾ ਕੇ ਲੈ ਜਾਓ, ਜੇ ਏਜੰਸੀ ਵਾਲੇ ਵੀ ਭੁਲੇਖਾ ਖਾ ਜਾਣਗੇ, ਨਵਾਂ ਸਾਡਾ ਕਿਤੇ ਚੋਰੀ ਤਾਂ ਨਹੀਂ ਹੋ ਗਿਆ, ਜਮਾਂ ਨਵਾਂ ਟਰੈਕਟਰ ਹੈ ਜੀ। ਤੁਹਾਨੂੰ ਇੱਕ ਗੱਲ ਹੋਰ ਮੈਂ ਧਿਆਨ ਚ ਲਿਆ ਦਿਆਂ, ਕਈ ਬੰਦਿਆਂ ਦੇ ਮਨ 'ਚ ਵਿਚਾਰ ਹੈਗਾ ਕਿ ਸਾਡਾ ਪੁਰਾਣਾ ਟਰੈਕਟਰ ਉਹ ਕਿੱਧਰ ਜਾਊਗਾ। ਅਸੀਂ ਪੁਰਾਣੇ 'ਚ ਪੁਰਾਣਾ ਵੀ ਕੱਟ ਲਾਂਗੇ ਯਾਰ।
ਅੱਛਾ।
ਜਿਹੜਾ ਤੁਹਾਡੇ ਘਰੇ ਖੜਾ ਉਹ ਵੀ ਕੱਟ ਲਾਂਗੇ, ਕੋਈ ਚੱਕਰ ਨਹੀਂ। ਆਹ ਲੈ, ਜਿਹਨੇ 911 ਲੈਣੇ ਆ।
ਹਾਂ, 911 ਵਾਲੇ ਸ਼ੌਕੀਨਾਂ ਲਈ ਵੀ ਆ ਦੇਖੋ।
ਆ ਖੜੇ, ਹਾਂ, ਤਿਆਰ ਆਪੇ ਕਰਾ ਲਿਓ ਜਿਹਨੇ ਤਿਆਰ ਕਰਾਉਣੇ ਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੜਾ ਜੀ ਤੇ ਕਿਸਾਨਾਂ ਦੇ ਲਈ ਬਹੁਤ ਘੈਂਟ ਵੀਡੀਓ ਲੈ ਕੇ ਆਇਆ। ਇਹੋ ਜਿਹੀ ਵੀਡੀਓ ਤੁਸੀਂ ਨਹੀਂ ਦੇਖੀ ਹੋਣੀ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਇੱਥੋਂ ਛੋਟੇ ਤੋਂ ਵੱਡੇ ਕਿਸਾਨ ਲਈ ਸਾਰੇ ਟਰੈਕਟਰ ਮਿਲ ਜਾਣਗੇ। ਨਵੇਂ ਮਾਡਲ ਚਾਹੀਦੇ ਨਵੇਂ ਮਿਲ ਜਾਣਗੇ, ਪੁਰਾਣੇ ਚਾਹੀਦੇ ਪੁਰਾਣੇ ਮਿਲ ਜਾਣਗੇ। ਜੇ ਕੋਈ 911 ਟਰੈਕਟਰਾਂ ਸ਼ੌਕੀਨ ਆ, 911 ਵੀ 4-5 ਟਰੈਕਟਰ ਇਹਨਾਂ ਦੇ ਕੋਲੇ ਖੜੇ ਆ। ਬਾਹਲੀ ਗੱਲ ਵਧਾਉਂਦੇ ਨਹੀਂ, ਬਾਕੀ ਗੱਲ ਮੈਂ ਮਾਲਕਾਂ ਦੇ ਨਾਲ ਕਰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਆਪਣਾ ਬਾਗੀ ਜੀ।
ਜੀ, ਸਭ ਤੋਂ ਪਹਿਲਾਂ ਤਾਂ ਐਡਰੈਸ ਬੋਲ ਦਿਓ ਜੀ, ਕਿਹੜਾ ਕੀ ਕਿੱਥੇ ਲੋਕੇਸ਼ਨ ਪੈਂਦੀ ਤੁਹਾਡੀ?
ਇਹ ਆਪਣੀ ਜੀ ਬਾਈਪਾਸ, ਬਠਿੰਡਾ ਰੋਡ ਬਾਈਪਾਸ।
ਠੀਕ ਹੈ ਜੀ।
ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਹੈ ਜੀ, ਗਣਪਤੀ ਕਾਰ ਬਾਜ਼ਾਰ ਦੇ ਨਾਲ ਹੈ ਜੀ।
ਜੀ, ਠੀਕ ਆ।
ਸ੍ਰੀ ਮੁਕਤਸਰ ਸਾਹਿਬ ਜੀ।
ਸ਼੍ਰੀ ਮੁਕਤਸਰ ਸਾਹਿਬ ਮੇਨ ਹੀ ਹੈ ਜੀ?
ਹਾਂਜੀ, ਸ੍ਰੀ ਮੁਕਤਸਰ ਸਾਹਿਬ ਜੀ।
ਜੀ, ਮੇਨ।
ਸਾਡੇ ਤੇ ਵਾਧਵਾ ਹਸਪੀਟਲ ਮਸ਼ਹੂਰ ਆ ਬਾਈਪਾਸ ਕੱਸੀ ਦੇ ਉੱਪਰ।
ਠੀਕ ਹੈ ਜੀ।
ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਆ।
ਜੀ।
ਪਿੰਡ ਸਾਡਾ ਸੰਗੂ ਧੌਣਾ ਜੀ, ਮੁਕਤਸਰ ਤੋਂ 2 ਕਿਲੋਮੀਟਰ ਆ।
ਜੀ।
ਦੂਸਰਾ ਮੇਰਾ ਇੱਕ ਪਾਰਟਨਰ ਆ, ਉਹਦਾ ਪਿੰਡ ਆ ਸੂਰੇ ਵਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਆ ਜੀ ਸਾਡਾ 98558 74378 ਜੀ।
ਜੀ। ਠੀਕ ਹੈ ਜੀ।
98725 37547, ਨਿਰਮਲ ਸਿੰਘ।
ਜੀ। ਜੀ।
ਹਾਂਜੀ।
ਪਹਿਲਾਂ ਤਾਂ ਰੇਟ ਦੱਸਣ ਤੋਂ ਪਹਿਲਾਂ ਦੋ ਤਿੰਨ ਗੱਲਾਂ ਕਲੀਅਰ ਕਰਨੀਆਂ ਜ਼ਰੂਰੀ ਹੈ ਜੀ। ਇੱਕ ਤਾਂ ਇਹ ਦੱਸ ਦਿਓ ਵੀ ਕਾਗਜ਼ ਪੱਤਰਾਂ ਦਾ ਕਿਵੇਂ ਹੋਊ, ਗਾਰੰਟੀ ਹੋਊ?
ਕਾਗਜ਼ ਪੱਤਰਾਂ ਦੇ ਟਰੈਕਟਰ ਸਾਡੇ ਕੋਲੇ ਬਿਲਕੁਲ ਲੋਕਲ ਨੰਬਰ ਦੇ ਹੁੰਦੇ ਆ ਜੀ।
ਜੀ, ਬਾਹਰਲਾ ਨੰਬਰ ਹੁੰਦਾ?
ਬਾਹਰ ਦਾ ਨੰਬਰ ਨਹੀਂ ਹੁੰਦਾ ਸਾਡੇ ਕੋਲੇ, ਇਕੱਲਾ ਪੰਜਾਬ ਨੰਬਰ ਹੁੰਦਾ।
ਠੀਕ ਆ। ਪੰਜਾਬ ਨੰਬਰ ਹੁੰਦੇ ਆ ਜੀ ਟਰੈਕਟਰ, ਇਹ ਵੀ ਗੱਲ।
ਪੰਜਾਬ ਨੰਬਰ ਵੀ ਲੋਕਲ ਹੁੰਦਾ ਜਮਾ।
ਠੀਕ ਹੈ ਜੀ।
ਕੋਈ ਬਾਹਰ ਦਾ ਨੰਬਰ ਨਹੀਂ ਹੁੰਦਾ ਗਾ।
ਜੀ।
ਪੰਜਾਬ ਨੰਬਰ ਹੁੰਦਾ। ਕਾਗਜ਼ ਪੱਤਰਾਂ ਦਾ ਤਕਰੀਬਨ ਜੇ ਕੋਈ ਲੋਨ ਆ ਤਾਂ ਉਹ ਅਸੀਂ ਕਲੀਅਰ ਕਰਕੇ ਦਿੰਨੇ ਆ ਆਪਾਂ।
ਠੀਕ ਆ, ਲੋਨ ਕਲੀਅਰ ਕਰਕੇ ਮਿਲੂਗਾ।
ਹਾਂ, ਜੇ ਲੋਨ ਦੁਬਾਰਾ ਕਰਾਉਣਾ ਤਾਂ ਉਹ ਵੀ ਕਰਵਾ ਕੇ ਦਿੰਨੇ ਆ।
ਜੀ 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 ਜੀ। ਅੱਛਾ,
ਜਿਹੜੇ ਮਰਜ਼ੀ ਬੈਂਕ ਤੋਂ ਕਰਵਾ ਲਿਓ, ਉਸੇ ਤੋਂ ਹੋ
ਜੀ ਜੀ। ਲੋ ਵੀ ਲੋਨ ਹੋ ਵੀ ਜਾਊਗਾ ਤੇ ਲੋਨ ਪਹਿਲਾਂ ਟਰੈਕਟਰ ਤੇ ਉਹ ਕਲੀਅਰ ਵੀ ਕਰਵਾ ਕੇ ਦੇਣਗੇ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਤੁਸੀਂ ਇਹਨਾਂ ਦੇ ਕੋਲੋਂ ਇੱਕ ਨੰਬਰ ਦੇ ਵਿੱਚ ਜੀ ਜੀ, ਪੇਪਰਾਂ ਦਾ ਬਾਈ ਪੂਰਾ ਸਹੀ ਮਿਲੂਗਾ, ਪੇਪਰਾਂ ਵਾਲੇ ਪਾਸੋਂ ਤੁਸੀਂ ਹੋ ਜਾਓ ਬੇਫਿਕਰ, ਹਨਾ ਜੀ।
ਪੂਰਾ ਸਹੀ ਮਿਲੂਗਾ ਜੀ ਜਮਾ। ਟੁੱਟਿਆ ਭੱਜਿਆ ਨਹੀਂ ਹੋਊਗਾ ਕੋਈ ਵੀ ਨਹੀਂ।
ਜੀ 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 ਜੀ।
ਬਾਕੀ ਰਹੀ ਗੱਲ ਜੀ, ਬਾਗੀ ਜੀ ਨੂੰ ਮੈਂ ਅੱਜ ਦਾ ਨਹੀਂ ਜਾਣਦਾ, ਤੁਸੀਂ ਮੈਨੂੰ ਜਾਣਦੇ ਹੋ, ਕਿਸਾਨ ਟਾਇਰ ਆਪਣੀ ਸ਼ਾਪ ਤੇ ਮੈਂ ਇਹਨੂੰ ਅੱਜ ਦਾ ਨਹੀਂ ਜਾਣਦਾ।
ਜੀ। ਜੀ ਜੀ ਜੀ।
ਇਹ ਬੰਦਾ ਆਪ ਛੋਟਾ ਜ਼ਿਮੀਂਦਾਰ ਆ।
ਠੀਕ ਹੈ ਜੀ।
ਜਿਹੜਾ ਬੰਦਾ ਛੋਟਾ ਜ਼ਿਮੀਂਦਾਰ ਹੁੰਦਾ, ਉਹ ਨਾ ਕਿਸੇ ਨਾਲ ਠੱਗੀ ਮਾਰੂ, ਨਾ ਠੱਗੀ 'ਚ ਕਦੇ ਆਊਗਾ।
ਸਹੀ ਗੱਲ ਹੈ ਜੀ।
ਇਹ ਬਾਈ ਥੱਲੋਂ ਉੱਠਿਆ ਹੋਇਆ ਬੰਦਾ।
ਬਹੁਤ ਮਿਹਨਤ ਕੀਤੀ ਹੈ। ਅੱਜ ਬਾਈ ਦਾ ਨਾਮ ਹੈ, ਇਹਨੇ ਆਪਦਾ ਨਾਂ ਖਰਾਬ ਨਹੀਂ ਕਰਨਾ।
ਜੀ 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 ਜੀ
ਤੇ ਆਹ ਜਿਹੜਾ ਟਰੈਕਟਰ ਆ, 21 ਮਾਡਲ ਟਰੈਕਟਰ ਹੈ।
21 ਮਾਡਲ ਆ ਗਿਆ ਜੀ, ਦੇਖੋ ਸਵਰਾਜ।
ਤੇ ਬਿਲਕੁਲ ਨਵੇਂ ਟਾਇਰ ਹੈ ਇਹਦੇ।
ਬਿਲਕੁਲ ਨਵੇਂ ਟਾਇਰ ਆ, ਵਾਹ ਜੀ।
ਨੰਬਰ ਆ ਜੀ ਪੀਬੀ।
ਹਾਂ, ਉਹ ਇਹਨਾਂ ਨੇ ਦੱਸ ਹੀ ਦਿੱਤਾ ਵੀ ਇਹ ਪੰਜਾਬ ਦੇ ਟਰੈਕਟਰ ਦੇਣਗੇ ਲੋਕਲ, ਕੋਈ ਹਰਿਆਣਾ ਰਾਜਸਥਾਨ ਦੇ ਚੋਰੀ ਚੂਰੀ ਵਾਲੇ, ਗਲਤ ਨੰਬਰਾਂ ਵਾਲੇ, ਗਲਤ ਕਾਪੀਆਂ ਵਾਲੇ ਕੁਝ ਨਹੀਂ ਹੋਊਗਾ।
ਠੀਕ ਆ।
ਇਹਦੀ ਕੀ ਕੀਮਤ ਹੈ ਜੀ?
ਕਿਹਦੀ?
ਇਹਦਾ 6 ਲੱਖ ਰੁਪਈਆ ਜੀ।
6 ਲੱਖ ਰੁਪਈਆ। ਬਾਕੀ ਜਿਹੜਾ ਆਪਣੇ Amardeep Daudhar ਦੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 5 ਤੋਂ 10,000 ਰੁਪਈਆ ਅਸੀਂ ਮਤਲਬ ਕਿ ਛੋੜ ਦੇਵਾਂਗੇ। ਸਾਨੂੰ ਵੀਡੀਓ 5 ਤੋਂ 10।
5 ਤੋਂ 10,000 ਰੁਪਈਆ। ਵਾਹ ਜੀ ਵਾਹ,
5 ਤੋਂ 10,000 ਛੋੜ ਦੇਵਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਜੀ ਜੀ ਜੀ।
ਅੱਛਾ, ਆਹ ਖੜਾ ਸੋਨਾਲੀਕਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ, ਘਰੇ ਖੜਾ ਸੋਨਾਲੀਕਾ ਨਹੀਂ। ਅੱਛਾ, ਇਹਦਾ ਕੀ ਰੇਟ ਆ ਸਾਹਿਬ ਜੀ?
ਇਹ 2019 ਮਾਡਲ ਹੈ ਜੀ, 3 ਸਪੀਡ ਆ ਜੀ।
ਜੀ ਜੀ ਜੀ।
ਚੇਂਜਰ ਵਾਲਾ ਜੀ, ਇਹ ਟੌਪ ਮਾਡਲ ਆ।
ਚੇਂਜਰ ਵਾਲਾ ਟੋਪ।
ਹਾਂਜੀ ਹਾਂਜੀ, ਇਹਦਾ 6,40,000 ਰੁਪਈਆ।
ਵਧੀਆ ਟਾਇਰ ਆ, ਬਿਲਕੁਲ ਨਾਲ ਦੇ ਟਾਇਰ ਆ ਕੰਪਨੀ ਦੇ।
ਬਾਈ ਟਾਇਰ ਦਿਖਾ ਦੀ ਨੇੜੇ ਹੋ ਗਏ।
ਹਾਂ, ਕੰਪਨੀ ਦੇ ਜਮਾ ਨਾਲ ਦੇ ਟਾਇਰ ਆ।
ਵਾਹ ਜੀ ਵਾਹ।
ਇਹ ਚਾਬੀ ਨਹੀਂ ਲੱਗੀ ਇੰਜਣ ਨੂੰ, ਚਾਬੀ ਤੱਕ ਨਹੀਂ ਲੱਗੀ।
ਠੀਕ ਹੈ ਜੀ।
ਹਾਂਜੀ, ਆ ਖੜਾ ਸਵਰਾਜ ਨਹੀਂ, ਸਾਡਾ ਸਵਰਾਜ, ਹਮਾਰਾ ਸਵਰਾਜ।
ਵਾਹ ਜੀ ਵਾਹ।
ਆ ਖੜਾ ਸਵਰਾਜ।
ਇਹ ਖੜਾ ਸਵਰਾਜ ਜੀ 855।
2022 ਮਾਡਲ ਹੈ ਜੀ।
2022 ਮਾਡਲ, ਨਵਾਂ ਹੀ ਪਿਆ ਜਮਾਂ।
ਹਾਂਜੀ, ਲੋਕਲ ਨੰਬਰ ਦਾ, PB 15 ਦਾ।
ਮੈਂ ਕਹਿੰਦਾ ਜੇ ਉੱਤੇ ਹਾਰ ਪਾ ਕੇ ਲੈ ਜਾਓ, ਜੇ ਏਜੰਸੀ ਵਾਲੇ ਵੀ ਭੁਲੇਖਾ ਖਾ ਜਾਣਗੇ, ਨਵਾਂ ਸਾਡਾ ਕਿਤੇ ਚੋਰੀ ਤਾਂ ਨਹੀਂ ਹੋ ਗਿਆ। ਜਮਾਂ ਨਵਾਂ ਟਰੈਕਟਰ ਹੈ ਜੀ।
3 ਸਪੀਡ ਆ ਜੀ।
ਤੇ ਟਾਇਰ ਵੀ ਮੂਸੇ ਵਾਲੇ।
16 9 28 ਦੇ ਟਾਇਰਾਂ 'ਚ ਹੈ ਜੀ ਇਹ।
16 9 28 ਦੇ ਟਾਇਰ ਆ ਤੇ 5 ਸਟਾਰ ਆ।
ਵਾਹ ਜੀ ਵਾਹ।
ਉਹ ਮੈਂ ਕਹਿੰਦਾ ਨਿਆਰਾ ਹੀ ਆ।
ਮਾਡਲ ਆ ਜੀ।
ਆ ਲੋ, ਆ ਆ ਗਿਆ ਪੁਰਾਣਾ ਮਿੱਤਰ ਆਪਣਾ।
Farm track.
Farm track.
ਜੀ ਜੀ ਜੀ।
17 ਮਾਡਲ ਹੈ ਜੀ।
17 ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਟਰੈਕਟਰ ਦੇ ਟਾਇਰ ਦੁਬਾਰਾ ਦੇ ਆ, ਟਾਇਰ 90 ਪੈਸੇ ਆ ਜੀ।
ਦੁਬਾਰਾ ਟਾਇਰ।
ਟਰੈਕਟਰ ਹਾਂ ਬਿਲਕੁਲ ਨਵਾਂ, ਜਮਾ ਨਵਾਂ।
ਬੇਸ਼ੱਕ ਟਾਇਰ ਦੁਬਾਰਾ, ਪਰ ਟਾਇਰ ਉਹੀ ਹੈ ਜਿਹੜੇ ਦੇ ਨਾਲ ਆਉਂਦੇ ਸੀ। ਇਹ ਟਾਇਰ ਸ਼ੁਰੂ ਤੋਂ ਫਾਰਮ ਟਰੈਕ ਦੇ ਨਾਲ ਹੀ ਆਇਆ।
ਠੀਕ ਆ।
ਇਹ ਨਹੀਂਗਾ ਵੀ ਰੰਗ ਹੋਏ ਨੂੰ ਵੀ ਕਹੀ ਜਾਵਾਂਗੇ ਰੀਜਨਲ ਆ, ਰੀਜਨਲ ਆ।
ਇਹੀ ਗੁੱਡੀ ਵਾਲਾ।
ਜੇ ਕੋਈ ਨਿੱਕਾ ਮੋਟਾ ਹਲਕਾ ਫੁਲਕਾ ਜੇ ਕੋਈ ਹੈਗਾ ਵੀ ਕਸਟਮਰ ਨੂੰ ਦੱਸ ਕੇ ਦੇਵਾਂਗੇ ਵੀ ਇੰਨਾ ਹੋਇਆ ਆਹ ਚੀਜ਼ ਆ।
ਕਲਮ ਕਲਮ ਲੱਗੀ ਹੋਈ ਦੱਸ ਕੇ ਦੇਵਾਂਗੇ।
ਇਹ ਜਮਾ ਰੀਜਨਲ ਆ ਜੀ, ਜਮਾ ਬਿਲਕੁਲ।
ਜਮਾ।
ਬਾਕੀ ਆ BKT ਦੇ ਟਾਇਰਾਂ 'ਚ ਇਹ BKT ਦੇ ਟਾਇਰਾਂ 'ਚ।
ਸੋਨਾਲੀਕਾ ਜੀ। 90 ਹਾਰਸ ਪਾਵਰ ਆ ਜੀ।
ਠੀਕ ਆ।
4x4 ਆ।
BKT ਦੇ ਟਾਇਰ ਆ, BKT quality ਤੁਹਾਨੂੰ ਪਤਾ ਹੀ ਹੈ ਜੀ ਟਾਇਰਾਂ ਦੀ।
ਪਤਾ ਹੀ ਆ BKT ਦੇ ਟਾਇਰ।
ਜੀ, ਦੱਸਣ ਦੀ ਲੋੜ ਨਹੀਂ ਗੀ।
HP ਆ ਜੀ, ਵੇਟ ਅਗਲੇ ਪਿਛਲੇ ਸਾਰੇ ਸਮੇਤ ਆ, ਨੋਪੀ ਸਿਸਟਮ ਸਾਰਾ ਲੱਗਿਆ ਜੀ।
ਜਿਵੇਂ ਹੁਣ ਆਹ ਛਤਰੀ ਛੁਤਰੀ ਲੱਗੀ ਆ, ਸਿਸਟਮ ਲੱਗਿਆ, ਐਂ ਮਿਲ ਜੂਗਾ ਸਾਰਾ?
ਛਤਰੀ, ਸਾਊਂਡ ਵੀ।
ਅੱਛਾ ਜੀ।
ਸਾਊਂਡ ਵੀ ਵਿੱਚੇ ਦੇ ਦਿਆਂਗੇ ਯਾਰ।
ਹਾਂਜੀ ਹਾਂਜੀ।
ਠੀਕ ਆ। ਲਓ ਜੀ।
ਇਹਦਾ ਰੇਟ ਹੈ ਜੀ 12 ਲੱਖ ਰੁਪਈਆ।
12 ਲੱਖ।
ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਧਰ ਦੀ ਤਾਂ ਹੋਰ ਵੀ ਮਾਨਤਾਨ ਕਰਵਾ
5 ਤੋਂ 10,000 ਰੁਪਇਆ, ਇਹ ਜ਼ਿਆਦਾ ਵੀ ਕਰ ਦਿਆਂਗੇ।
ਜੀ ਜੀ, ਇਹ ਤੋਂ ਘੱਟ ਵੀ ਹੋ ਜਾਊਗਾ ਜੀ, ਸ਼ੇਅਰ ਕਰਕੇ ਆਇਓ ਜੀ। ਫਿਰ
ਆ ਨਵੀਂ ਟੈਕਨੋਲੋਜੀ ਜੌਨ ਡੀਅਰ ਤੁਹਾਡਾ।
ਟੌਪ ਮਾਡਲ ਹੈ ਜੀ, ਖੁੱਲਦਾ ਹਿੱਸਾ ਜੀ।
ਅੱਛਾ ਜੀ।
2017 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਲੋਕਲ ਨੰਬਰ ਦਾ ਹੀ ਆ।
ਠੀਕ ਆ।
PB04 number ਦਾ ਜੀ। ਜਮਾ ਨਵਾਂ ਟਰੈਕਟਰ ਆ ਨਾਲ।
ਇਹਦਾ ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਹੈਗਾ ਜੀ 6,30,000 ਰੁਪਈਆ ਜੀ।
6,30,000 ਰੁਪਈਆ। ਫਿਰ ਸੋਨਾਲੀਕਾ ਆ ਗਿਆ ਜੀ।
ਫੇਰ ਸੋਨਾਲੀਕਾ ਆ ਗਿਆ।
ਸੋਨਾਲੀਕਾ ਜੀ, 2018 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ
ਜੀ।
ਦੂਜੀ ਗੱਲ, ਜਿਹੜਾ ਆਹ ਸੋਨਾਲੀਕਾ ਬਾਡੀ ਵਾਲਾ, ਇਹ ਉਹ ਕਿਰਾਏ ਕਰੂਏ ਵਾਲੀ ਬਾਡੀ ਵਾਲਾ ਨਹੀਂਗਾ, ਇਹ ਜ਼ਿਮੀਂਦਾਰ ਬਾਡੀ ਪਸੰਦ ਕਰਦਾ ਏ।
ਟਰੈਕਟਰ ਸਾਰਾ
ਅੱਛਾ ਜੀ।
ਇਹ ਉਹ ਜਿਹੜਾ ਭੁੰਗ ਭੁੰਗ ਤੇ ਚੱਲਦਾ ਉਹ ਨਹੀਂਗਾ।
ਮਿਲ ਜੂਗਾ ਜੀ।
ਛਤਰੀ ਵੀ ਦੇਵਾਂਗੇ ਇਹਦੀ।
ਠੀਕ ਹੈ ਜੀ।
ਉਹ ਧੋਣੀ ਦਿੱਤੀ ਹੋਈ ਹੈ।
ਹਾਂਜੀ ਹਾਂਜੀ।
ਆਹ ਲੈ, ਜਿਹਨੇ 911 ਲੈਣੇ ਆ।
ਹਾਂ, 911 ਦੇ ਸ਼ੌਕੀਨਾਂ ਲਈ ਵੀ ਆ ਦੇਖੋ।
ਆ ਖੜੇ, ਹਾਂ, ਤਿਆਰ ਆਪੇ ਕਰਾ ਲਿਓ।
ਜੀ।
ਜਿਹਨੇ ਤਿਆਰ ਕਰਾਉਣੇ ਆ।
ਇਹ ਬਾਈ ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਬਾਹਰੋਂ ਆ ਕੇ ਤਿਆਰ ਕਰਾਉਂਦਾ ਟਰੈਕਟਰ, ਉਹ ਲੈ ਸਕਦੇ ਜੀ।
ਹਾਂ, ਜਿਹਨੇ ਤਿਆਰ ਕਰਾਉਣਾ ਆਪੇ ਕਰਾ ਲੇ। ਉਹ ਮੂਸੇ ਵਾਲਾ ਅੱਗੋਂ ਲੱਗਿਆ ਖੜਾ ਆਹ, ਰਾਜ ਕਰੇਗਾ ਖਾਲਸਾ।
ਇੱਕ ਉਹ ਖੜਾ ਸਾਹਮਣੇ, ਉਹ
ਇੱਕ ਉਧਰ ਖੜਾ।
ਇੱਕ ਉਹ ਖੜਾ।
ਇੱਕ ਉਹ ਖੜਾ।
ਇਹਦਾ ਰੇਟ ਦੱਸ ਦਿਓ ਵੀ ਕੀ ਰੇਟ ਆ।
ਕਿਉਂ ਨਹੀਂ ਲਾਇਆ ਯਾਰ ਤੁਸੀਂ ਇੱਥੇ?
ਪੰਜ 911 ਇਹਨਾਂ ਦੇ ਕੋਲੇ ਵਿਕਾਊ ਆ ਜੀ।
ਇੱਕ ਇੱਧਰ ਖੜਾ।
ਹਾਂਜੀ ਹਾਂਜੀ, ਇੱਕ ਉਹ ਖੜਾ ਜੀ, ਉਹ 98 2 ਲੱਖ।
ਹਾਂ, ਇੱਕ ਆਹ 98 ਮਾਡਲ ਖੜਾ ਜੀ।
ਆ ਜਾ ਇੱਧਰਲੇ ਪਾਸੇ ਆ ਜਾ ਪਹਿਲਾਂ, ਇੱਧਰਲੇ ਪਾਸੇ ਨਿਗਾਹ ਮਰਾ। ਆ ਖੜਾ ਜੀ 98 ਮਾਡਲ।
ਜੀ, 2 ਲੱਖ ਰੁਪਈਆ ਜੀ।
ਠੀਕ ਹੈ ਜੀ, ਇਹਦਾ 2 ਲੱਖ ਰੁਪਈਆ।
ਹਾਂਜੀ, ਉਹ 97 ਮਾਡਲ ਹੈ ਜੀ, 1,80,000।
ਬਾਈ ਉਹਦੇ ਤੇ ਵੀ ਨਿਗਾਹ ਮਰਾ ਜੀ।
80,000 ਦਾ।
97 ਮਾਡਲ ਹੈ, 1,80,000 ਦਾ ਪਰਲੇ ਪਾਸੇ ਖੜਾ।
ਬਾਕੀ ਮਾਨ ਸਤਿਕਾਰ ਫੁੱਲ ਹੋਊਗਾ ਤੁਹਾਡਾ।
ਠੀਕ ਹੈ ਜੀ, ਮਾਨ ਸਤਿਕਾਰ
ਇਹ ਕੱਲੇ ਇੰਨੇ ਟਰੈਕਟਰ ਆਪਣੇ ਭਾਜੀ Daudhar ਸਾਹਿਬ।
ਜੀ ਜੀ ਜੀ।
ਇਹ ਕੱਲੇ ਇੰਨੇ ਟਰੈਕਟਰ ਨਹੀਂ, ਅੰਦਰ ਬਹੁਤ ਖੜੇ ਆ।
ਅੰਦਰ ਵੀ ਦਿਖਾਉਣੇ ਆ ਜੀ। ਇਹਨਾਂ ਦਾ ਮਾੜਾ ਜਿਹਾ ਦੱਸ ਦਿਓ ਮਾੜਾ ਜਿਹਾ ਰੇਟ ਕੀ ਸਿਸਟਮ।
ਇਹ 2002 ਮਾਡਲ ਹੈ ਜੀ।
ਅੱਛਾ।
2,70,000 ਰੁਪਈਆ ਜੀ।
2002 ਮਾਡਲ, 2,70,000 ਰੁਪਈਆ। ਫਿਰ ਅੱਗੇ ਆਹ HMT।
ਇਹ 97 ਮਾਡਲ ਹੈ ਜੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਹੈ ਜੀ, ਸਿਸਟਮ ਸੁਸਟਮ ਲੱਗਿਆ, ਨੋਪੀ ਨਾਪੀ ਲੱਗੀ, 2.5 ਲੱਖ ਰੁਪਈਆ ਜੀ।
ਮੈਂ ਕਹਿੰਦਾ ਬੱਤੀ ਵੀ ਨਾਲ ਹੀ ਦੇਵਾਂਗੇ, ਉਹ ਬੱਤੀ।
ਅੱਛਾ, ਉਹ ਬੱਤੀ ਵੀ ਨਾਲ ਹੀ ਮਿਲੂਗੀ।
ਲਾਲ ਬੱਤੀ ਵੀ ਨਾਲ ਹੀ।
ਜੀ, ਅੱਗੇ ਜੀ।
ਆਹ ਖੜਾ ਹਲਕਾ ਹੀ ਹੈ ਜੀ, ਇਹ ਤਾਂ ਵੈਸੇ ਹੀ ਬੱਚਾ ਕੁਆਰ।
ਠੀਕ ਹੈ ਜੀ, ਠੀਕ ਹੈ। ਲਓ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਹੁਣ ਅੰਦਰ ਟਰੈਕਟਰ ਖੜੇ ਨਵੇਂ ਮਾਡਲ ਇਹਨਾਂ ਦੇ ਕੋਲੇ ਤੇ ਬਹੁਤ ਘੱਟ ਚੱਲੇ ਹੋਏ ਟਰੈਕਟਰ ਤੁਹਾਨੂੰ ਮਿਲਣਗੇ ਇੱਥੇ। ਬਾਕੀ ਟਰੈਕਟਰ ਦੇਖ ਲਓ, ਇਹ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਜੀ ਟਰੈਕਟਰ?
ਹਾਂਜੀ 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 ਹਾਂਜੀ।
ਜੀ, ਇਹ ਜਿਹੜੇ ਟਰੈਕਟਰ ਆ ਸਾਡੇ ਸਾਰੇ ਲੋਕਲ ਆ, ਇਹ ਗੱਲ ਤੁਸੀਂ ਫੋਕਸ ਕਰੋ ਸਾਡੀ ਗੱਲ ਤੇ।
ਜੀ।
ਇਹ ਹਰਿਆਣਾ, ਯੂਪੀ, ਐਮਪੀ, ਰਾਜਸਥਾਨ ਦੇ ਨਹੀਂ ਹੈ। ਇਹ ਨੰਬਰ ਵੇਖੋ, ਇਹ ਫਾਜ਼ਿਲਕਾ ਨੰਬਰ ਹੈ।
ਫਾਜ਼ਿਲਕਾ PB 22 ਲਓ।
PB ਯਾਰ ਆਪ ਕਾਪੀ।
2021 ਮਾਡਲ ਹੈ ਜੀ ਇਹ।
ਜੀ।
ਜਮਾ ਨਵਾਂ ਟਰੈਕਟਰ ਆ, ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ।
ਜਮਾ ਥੋੜਾ ਚੱਲਿਆ ਪਿਆ।
ਵਾਹ ਜੀ ਵਾਹ।
ਇਹਦਾ ਰੇਟ ਹੈ ਜੀ 6 ਲੱਖ ਤੇ 10,000 ਰੁਪਈਆ ਜੀ।
6 ਲੱਖ 10 ਹਜ਼ਾਰ ਵੀ।
ਟਾਇਰ ਜਮਾ ਨਵੇਂ।
ਟਾਇਰ ਜਮਾ
ਦੇ ਦਾਂਗੇ ਜੀ, ਬਾਕੀ ਹੋਰ ਮੌਕੇ ਤੇ ਵੀ ਕਰ ਦਾਂਗੇ।
ਕੋਈ ਨਹੀਂ, ਤਾਂ ਵੀਡੀਓ ਸ਼ੇਅਰ ਕਰਕੇ ਆਉਣ ਤੇ ਮਾਣ ਸਤਿਕਾਰ ਅੱਡ ਮਿਲੂਗਾ।
ਜੀ ਜੀ ਜੀ। ਲਓ ਜੀ, ਅੱਗੇ 5310।
ਹਾਂ।
5310 ਜੀ।
ਜੀ।
ਮਾਡਲ 2017 ਜੀ।
ਮਾਡਲ 2017।
ਹਾਂਜੀ ਹਾਂਜੀ।
ਜੀ।
ਇਹਦਾ ਰੇਟ ਹੈ ਜੀ 6 ਲੱਖ 10,000 ਹੀ ਇਹਦਾ ਜੀ।
6,10,000 ਰੁਪਇਆ ਰੇਟ ਇਹਦਾ ਜੀ। ਇੱਕ ਗੱਲ ਹੋਰ ਕਲੀਅਰ ਕਰ ਲਈ, ਜਿਵੇਂ ਕਈ ਵਾਰੀ ਜ਼ਿਮੀਂਦਾਰ ਨੇ ਟਰੈਕਟਰ ਲੈਣਾ ਨਹੀਂ ਹੁੰਦਾ ਜਾਂ ਉਹਦੇ ਕੋਲ ਟਰੈਕਟਰ ਹੁੰਦਾਗਾ, ਉਹਨੂੰ ਟਰੈਕਟਰ ਇੱਕ ਹੋਰ ਚਾਹੀਦਾ ਕਿਰਾਏ ਵਾਸਤੇ, ਕਿਰਾਏ ਤੇ ਦੇ ਦਿੰਦੇ ਹੋ ਟਰੈਕਟਰ?
ਜੇ ਕੋਈ ਨੇੜ ਦਾ ਕਸਟਮਰ ਜਾਣ ਪਛਾਣ ਵਾਲਾ ਤਾਂ ਉਹਨੂੰ ਦੇ ਦਿੰਨੇ ਆ, ਹਰੇਕ ਨੂੰ ਨਹੀਂ ਦਿੰਦੇ ਉਹ।
ਹਰੇਕ ਨੂੰ ਨਹੀਂ ਮਿਲਦਾ।
ਹਾਂ, ਦੂਰ ਨਹੀਂ ਭੇਜਦੇ ਜੀ।
ਜੀ ਜੀ, ਨੇੜੇ ਤੇੜੇ ਜੇ ਕੋਈ ਜਾਣ ਪਛਾਣ ਵਾਲਾ। ਜੀ ਜੀ।
ਵਾਲਾ।
ਲਓ ਜੀ, 855 ਖੜਾ ਹੈ ਫਿਰ।
2015 ਮਾਡਲ ਜੀ, ਜਮਾ ਨਵਾਂ ਟਰੈਕਟਰ ਹੈ ਜੀ।
ਮੁਕਤਸਰ ਨੰਬਰ ਹੈ।
ਆ ਤੇਲ ਵਾਲੀ ਟੈਂਕੀ ਸਪੈਸ਼ਲ ਅੱਡ ਬਣੀ ਵੀ ਹੈ ਟਰੈਕਟਰ ਦੀ, ਨਾਲ ਨੋਪੀ ਸਿਸਟਮ ਸਾਰਾ ਕੁਝ ਲੱਗਿਆ ਹੋਇਆ ਜੀ।
ਅੱਛਾ, ਆਹ ਅੱਡ ਟੈਂਕੀ
ਟਾਇਰਾਂ ਤੋਂ ਹਜੇ ਮੋਹਰਾਂ ਨਹੀਂ ਘਸੀਆਂ, BKT ਦੇ ਟਾਇਰ ਆ, ਜਮਾ ਨਵਾਂ ਟਰੈਕਟਰ ਆ।
ਵਾਹ ਜੀ ਵਾਹ।
ਤੁਹਾਨੂੰ ਇੱਕ ਗੱਲ ਹੋਰ ਮੈਂ ਧਿਆਨ ਚ ਲਿਆ ਦਿਆਂ, ਕਈ ਬੰਦਿਆਂ ਦੇ ਮਨ ਚ ਵਿਚਾਰ ਹੈਗਾ ਕਿ ਸਾਡਾ ਪੁਰਾਣਾ ਟਰੈਕਟਰ ਉਹ ਕਿੱਧਰ ਜਾਊਗਾ। ਅਸੀਂ ਪੁਰਾਣੇ 'ਚ ਪੁਰਾਣਾ ਵੀ ਕੱਟ ਲਾਂਗੇ ਯਾਰ।
ਅੱਛਾ।
ਜਿਹੜਾ ਤੁਹਾਡੇ ਘਰੇ ਖੜਾ ਉਹ ਵੀ ਕੱਟ ਲਾਂਗੇ, ਕੋਈ ਚੱਕਰ ਨਹੀਂ।
ਉਹ ਵੀ ਟਰੈਕਟਰ ਕੱਟਿਆ ਜਾਊ।
ਟਰੈਕਟਰ ਹੁਣ ਦੋ ਵੀ ਕੱਟ ਲੈਨੇ ਆ।
ਦੋ ਵੀ ਕੱਟੇ
ਇਹ ਕਹਿਣ ਦਾ ਭਾਵ ਹੈ ਜੋ ਵੀ ਚੀਜ਼ ਹੈ ਕਟਿੰਗ ਕਰ ਲਾਂਗੇ।
ਜੀ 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 ਜੀ। ਲਓ ਜੀ, ਇੰਡੋ ਫਾਰਮ ਖੜਾ।
2021 ਮਾਡਲ ਹੈ ਜੀ।
ਜੀ।
ਇਹ PB04 number ਦਾ ਜੀ।
ਠੀਕ ਹੈ ਜੀ।
ਜਮਾ ਨਵਾਂ ਟਰੈਕਟਰ ਆ, ਬਿਲਕੁਲ ਨਵਾਂ।
ਜੀ।
ਨਾਲ ਦੇ ਟਾਇਰ ਆ ਜੀ ਇਹਦੇ 75 ਪੈਸੇ।
ਠੀਕ ਹੈ ਜੀ।
4 ਲੱਖ ਦਾ ਦੇ ਦਾਂਗੇ ਜੀ।
4 ਲੱਖ ਦਾ ਮਿਲ ਜੂ। ਲਓ।
ਕੁਛ ਨਹੀਂ ਹੁੰਦਾ।
ਫੇਰ ਆ ਗਿਆ ਸੋਨਾਲੀਕਾ ਜੀ।
ਹਾਂਜੀ, ਸੋਨਾਲੀਕਾ 750 ਜੀ।
ਜੀ।
ਇਹ ਕਿਹੜਾ ਮਾਡਲ ਆਪਣਾ?
19 19।
19 ਮਾਡਲ ਹੈ ਜੀ।
ਮਾਡਲ, ਠੀਕ ਹੈ ਜੀ।
ਹਾਂਜੀ, ਜਮਾ ਨਵਾਂ ਟਰੈਕਟਰ ਆ। 5.25 ਲੱਖ ਦਾ ਜੀ।
5.25 ਲੱਖ ਦਾ ਟਰੈਕਟਰ ਮਿਲ ਜੂਗਾ ਜੀ।
ਤੇ ਮਾਨਤਾਨ ਹੋ ਜਾਊਗਾ।
ਸਸਤੀ ਆ ਬਾਈ, ਬਿਲਕੁਲ ਸਸਤੇ।
ਵਧੀਆ।
ਲਓ ਜੀ, ਬਹੁਤ ਸਸਤੇ ਟਰੈਕਟਰ ਦੇ ਰਹੇ ਆ ਇਹ। ਜੀ ਜੀ। ਲਓ ਜੀ, ਪੰਜਾਬ ਨੰਬਰ।
ਯਾਰ ਮੈਂ ਤਾਂ ਤੁਹਾਨੂੰ ਦਿਲ ਗੱਲ ਦੱਸ ਦਿੱਤੀ ਬਈ ਇਹ ਬੰਦੇ ਜ਼ਮੀਨ ਤੋਂ ਥੱਲੇ ਉੱਠੇ ਹੋਏ। ਭਾਜੀ ਮਾੜੇ ਆਉਂਗੇ ਆਪਣਾ ਨਿਰਮਲ ਜੀ ਆ ਵੀ ਬਾਈ ਜੀ ਇਹਨਾਂ ਦੇ ਪਾਰਟਨਰ ਨੇ।
ਠੀਕ ਹੈ ਜੀ।
ਪਾਰਟਨਰ ਸਾਡੇ ਆ ਭਰਾ ਯਾਰ। ਇੱਕ ਰਾਮ ਤੇ ਲక్ష్ਮਣ ਦੀ ਜੋੜੀ ਸੁਣੀ ਸੀ, ਇੱਕ ਬਾਦਸ਼ਾਹ ਤੇ ਦਾਸ ਦੀ ਜੋੜੀ ਸੁਣੀ ਸੀ। ਉਹ ਸਗੇ ਭਰਾ ਸੀ ਨਾ?
ਜੀ ਜੀ ਜੀ।
ਉਹ ਇਹ ਮਿੱਤਰ ਹੋ ਗਏ ਭਰਾ ਯਾਰ। ਸਗੇ।
ਜੀ।
ਤੇ ਦੋਵੇਂ ਥੱਲੋਂ ਜ਼ਮੀਨ ਤੋਂ ਉੱਠੇ ਹੋਏ ਆ, ਕਿਸੇ ਨਾਲ ਇਹ ਠੱਗੀ ਧੋਖਾ ਨਹੀਂ ਕਰਦੇ।
ਸਹੀ ਹੈ ਜੀ।
ਸਾਰੇ PB number tractor ਹੁੰਦੇ ਆ।
ਜੀ ਜੀ ਜੀ।
ਉਹ ਵੀ ਲੋਕਲ ਨੰਬਰ ਦੇ।
ਲੋਕਲ ਨੰਬਰ।
ਜ਼ਿਆਦਾ ਦੂਰ ਨਹੀਂ, 50 60 70 ਕਿਲੋਮੀਟਰ ਤੋਂ ਬਸ, ਇਦੂੰ ਜ਼ਿਆਦਾ ਨਹੀਂ।
ਲੋਕਲ ਨੰਬਰ ਦੇ।
ਯਾਰ ਇਹ ਪਤਾ ਕਿਉਂ, ਜੇ ਮੰਨ ਲਾ 70 ਕਿਲੋਮੀਟਰ ਟਰੈਕਟਰ ਹੈ, ਅਕਸਰ ਜਾਨ ਛੱਡਦਾ ਬੰਦੇ ਦੀ ਹੁੰਦੀ ਆ, ਉਹ ਬੜਾ ਸਿੱਧਾ ਜ਼ਿਮੀਂਦਾਰ ਨੂੰ ਪੁੱਛ ਲੈ ਯਾਰ ਵੀ ਟਰੈਕਟਰ ਸਹੀ ਚੱਲਦਾ, ਸਾਨੂੰ ਕੋਈ ਇਤਰਾਜ਼।
ਵਾਹ ਜੀ ਵਾਹ।
ਜਿਹੜਾ ਮਾਰਜਨ ਅਸੀਂ ਲੈਣਾ 5-10 ਹਜ਼ਾਰ ਤਾਂ ਲੈਣਾ ਹੀ ਲੈਣਾ।
ਜੀ, ਜੀ, ਜੀ।
ਕੋਈ ਇਹ ਨਹੀਂ ਕੋਈ ਬੜਾ ਵੱਡਾ ਠੱਗੀ ਧੋਖਾ ਹੋ ਗਿਆ ਨਾ ਕੋਈ।
ਜੀ ਜੀ ਜੀ। ਲਓ ਜੀ।
5204 ਜੀ, ਕਾਲੇ ਢਿੱਡ ਵਾਲਾ।
ਠੀਕ ਹੈ ਜੀ।
2011 ਮਾਡਲ ਹੈ ਜੀ।
ਜੀ।
ਹਲਕਾ ਫੁਲਕਾ ਤਿਆਰ ਆ, ਮਾੜਾ ਮੋਟਾ ਥੱਲਿਓਂ ਕਰਵਾਇਆ ਜੀ।
ਜੀ ਜੀ ਜੀ।
ਕਾਲੇ ਰੰਗ ਦੀ ਟੈਚਿੰਗ ਹੈਗੀ ਆ।
ਕਹਿ ਕੇ ਦੇਵਾਂਗੇ ਬਾਈ, ਜਿਹੜੀ ਗੱਲ ਹੈ ਕਹਿ ਕੇ ਦੇਵਾਂਗੇ।
ਹਾਂ, ਜਿਹੜੀ ਗੱਲ ਹੈਗੀ ਆ।
ਰਿੰਮਾਂ ਦੀ ਮਾੜੀ ਮੋਟੀ ਟੈਚਿੰਗ ਹੈਗੀ ਆ ਇਹਦੀ ਮਾੜੀ ਮੋਟੀ।
ਠੀਕ ਹੈ ਜੀ।
ਹਲਕੀ ਫੁਲਕੀ। ਇਹ ਦੇ ਦਾਂਗੇ 3,70,000 ਦਾ।
3,70,000 ਦਾ। ਬਾਕੀ ਟਰੈਕਟਰ ਇੰਜਨ ਗੇਅਰ ਦੇ ਓਕੇ ਹੋਣਗੇ ਜਮਾਂ ਜੀ?
ਜਮਾ ਜਮਾ ਵਾਹ ਕੇ ਲੈ ਲੈ ਜੀ।
ਲਓ ਜੀ, ਮਹਿੰਦਰਾ ਆ ਗਿਆ ਜੀ।
ਯਾਰ ਜੇ ਕੋਈ ਜ਼ਿੰਮੇਵਾਰੀ ਤਕੜੀ ਹੈਗੀ ਆ ਬੰਦੇ ਦੀ, ਪੈਸੇ ਦੀ ਜ਼ਿੰਮੇਵਾਰੀ, ਹਫਤਾ ਚਲਾ ਕੇ ਸਾਨੂੰ ਪੈਸੇ ਬਾਅਦ ਚ ਦੇ ਦੇ।
ਸਰਪੰਚ।
ਅੱਛਾ।
ਪਰ ਹਾਂ, ਜ਼ਿੰਮੇਵਾਰੀ ਇਹ ਨਹੀਂ ਜਣੇ ਖਣੇ ਟਰੈਕਟਰ ਤੋੜ ਦਾਂਗੇ ਅਸੀਂ।
ਜੀ ਜੀ ਜੀ।
ਜ਼ਿੰਮੇਵਾਰ ਤਕੜਾ ਹੋਵੇ ਤੇ ਹਫਤਾ ਚਲਾ ਕੇ ਪੈਸੇ ਦੇ ਦੇ, ਸਾਡੇ ਟਰੈਕਟਰ 'ਚ ਨੁਕਸ ਹੋਵੇ ਮੋੜਦੇ ਆ।
ਵਾਹ ਜੀ ਵਾਹ। ਲਓ ਜੀ।
2003 ਮਾਡਲ 265 ਜੀ, ਇਹਦੇ ਨਾਲ ਛਤਰੀ ਛੁਤਰੀ ਸਾਰਾ ਸਮਾਨ ਮਿਲ ਜੂਗਾ।
ਜੀ।
ਮਗਰਲੇ ਟਾਇਰ ਇਹਦੇ ਘਸੇ ਹੀ ਆ, ਮੂਹਰਲੇ ਨਵੇਂ ਆ। ਇਹਦਾ ਮਗਰਲੇ ਟਾਇਰ ਵੀ ਨਵੇਂ ਪਾ ਕੇ ਦੇਵਾਂਗੇ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਪਾ ਕੇ।
1,90,000 ਰੁਪਈਆ ਜੀ।
ਟਾਇਰ ਕਿੱਥੋਂ ਚੜਾ ਕੇ ਦਿਓਗੇ?
ਕਿਸਾਨ ਟਾਇਰ ਤੋਂ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਚੜਾ ਕੇ ਦੇਣਗੇ।
ਸਾਹਮਣੇ।
ਸਾਡੀ ਜ਼ਿੰਮੇਵਾਰੀ ਹੋਊ।
ਛੰਟੀ ਬੰਟੀ।
ਲਓ ਜੀ, ਬਾਈ ਜੀ ਹੋਰੀ ਕੋਲ ਹੀ ਖੜੇ ਆ ਕਿਸਾਨ ਟਾਇਰ ਵਾਲੇ। ਤੇ ਆ ਗਿਆ ਜੀ 5305।
53.5 ਜੀ।
ਜੀ।
ਇਹ 2018 ਮਾਡਲ ਹੈ ਜੀ।
ਠੀਕ ਹੈ ਜੀ।
ਨੋਪੀ ਨੂਪੀ ਸਿਸਟਮ ਲੱਗਿਆ ਹੋਇਆ ਜੀ।
ਜੀ।
ਇਹ ਦੇ ਦਾਂਗੇ ਜੀ 5 ਲੱਖ ਦਾ।
5 ਲੱਖ।
ਬਾਕੀ ਮੌਕੇ ਤੇ ਹੋਰ ਵੀ ਕਰ ਦਾਂਗੇ ਛੋਟ ਮਾਨਤਾਨ।
ਲਓ ਜੀ, ਅੱਗੇ ਫਾਰਮ ਟਰੈਕ ਆ ਗਿਆ ਜੀ।
ਯਾਰ ਮੈਂ ਕਿਹਾ ਕਈ ਬੰਦੇ ਗੱਲਾਂ ਕਰਦੇ ਆ ਨਾ, ਇਹ ਭਰਾ ਗੱਲਾਂ ਨਹੀਂ ਕਰਦੇ, ਜੋ ਕਹਿਤਾ ਸੋ ਕਰਤਾ।
ਜੀ। ਜੀ, ਸੋ ਕਰਤਾ। ਠੀਕ ਹੈ।
ਜੇ ਕਹਿਤਾ ਨਾ ਵੀ ਛੋਟ ਕਰਾਂਗੇ ਤਾਂ ਕਰਾਂਗੇ।
ਹਾਂ ਜੀ। ਲਓ ਜੀ, ਅੱਗੇ ਆ ਗਿਆ ਜੀ ਫਾਰਮ ਟਰੈਕ 45।
ਹਾਂਜੀ, ਇਹਦੇ ਵੀ ਸਿਸਟਮ ਲੱਗੀ ਆ, ਨੋਪੀ ਨਾਪੀ ਲੱਗੀ ਵੀ ਹੈ ਜੀ।
ਲਓ ਜੀ, ਦਿਖਾ ਉਧਰਲੇ ਪਾਸੇ
ਟਾਇਰ ਇਹਦੇ 60 65 ਪੈਸੇ ਟਾਇਰ ਹੈ ਜੀ।
ਜੀ।
ਇਹ ਜੀ 2,10,000 ਰੁਪਈਆ ਜੀ।
2,10,000 ਰੁਪਏ ਦਾ ਟਰੈਕਟਰ ਮਿਲ ਜੂਗਾ।
ਬਾਕੀ ਕਰ ਦਾਂਗੇ ਮੌਕੇ ਤੇ ਮਾਨਤਾਨ ਜੀ, ਹੋਰ ਵੀ ਛੋਟ ਚੜਾਈ ਆ।
ਜੀ ਜੀ ਜੀ। ਲਓ ਜੀ, ਅੱਗੇ ਸੋਨਾਲੀਕਾ ਆ ਗਿਆ ਜੀ DI 750 3RX।
ਇਹ ਜੀ 2011 ਮਾਡਲ ਹੈ ਜੀ। ਟਾਇਰ ਇਹਦੇ ਜਮਾਂ ਬਿਲਕੁਲ ਨਵੇਂ ਆ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ BKT ਦੇ ਆ, ਮਗਰਲੇ JK ਦੇ ਆ। ਇਹ ਕਿਸਾਨ ਟਾਇਰ ਵਾਲੇ ਤੋਂ ਪਾਏ ਆ ਬੱਸ ਅੱਡੇ ਦੇ ਸਾਹਮਣੇ,
ਜੀ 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 ਜੀ।
ਮੁਕਤਸਰ ਸਾਹਿਬ।
ਓਕੇ ਓਕੇ ਜੀ।
ਮੁਕਤਸਰ ਸਾਹਿਬ ਤੋਂ। ਇਹਦਾ ਰੇਟ ਆ ਜੀ 3,70,000 ਰੁਪਈਆ ਜੀ।
3,70,000 ਰੁਪਏ। ਲਓ ਜੀ, ਅੱਗੇ 855 ਖੜਾ ਜੀ।
ਹਾਂਜੀ, ਟਾਇਰ ਚਾਰੇ ਨਵੇਂ। 2019 ਮਾਡਲ ਹੈ ਜੀ ਇਹ, ਸਾਈਡ ਕਲੱਚ ਹੈ ਜੀ।
ਠੀਕ ਹੈ ਜੀ। ਹੂੰ।
2019 ਮਾਡਲ ਆ, ਟਾਇਰ ਇਹਦੇ 65 ਕੁ ਪੈਸੇ ਨਾਲ ਦੇ, ਮੂਹਰਲੇ ਜ਼ਿਆਦਾ।
ਆਹ ਦੇਖੋ ਸਵਰਾਜ ਐ ਬੜਾ ਪੱਗ ਬੰਨ੍ਹਣਾ ਯਾਰ, ਇੰਨਾ ਚਮਕਦਾ ਰੀਨਲ ਰੰਗ, ਪੱਗ ਬੰਨ ਲਾ ਭਲਾ ਵਿੱਚ ਸਵਰਾਜ ਚ ਬੜਾ।
ਵਾਹ ਵਾਹ ਵਾਹ। ਜੀ ਜੀ ਜੀ, ਵਾਹ, ਸਹੀ ਗੱਲ ਹੈ ਜੀ। ਤੇ ਟਰੈਕਟਰ ਬਾਈ ਦੇਖੋ, 6 ਲੱਖ ਰੁਪਏ ਰੇਟ ਆ ਜੀ ਇਹਦਾ।
ਇਹਦਾ ਰੇਟ ਹੈ ਜੀ 6 ਲੱਖ ਰੁਪਈਆ ਜੀ। ਬਾਕੀ ਮਾਨਤਾਨ ਹੋ ਜਾਊਗਾ, ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਟਰੈਕਟਰ ਤੁਹਾਨੂੰ ਦਿਖਾਤੇ ਆ, ਇਹ ਨਾ ਸਮਝੋ ਵੀ ਇਹ ਟਰੈਕਟਰ ਆ, ਇਹਨਾਂ ਦੇ ਵਿੱਚੋਂ 4 ਵੈਗੇ
ਹਾਂਜੀ ਹਾਂਜੀ
ਹਾਂ, ਘਰੇ ਘਰੇ ਖੜੇ, ਕੁਛ ਘਰੇ ਖੜੇ ਆ ਬਾਈ ਜੀ।
8 9 ਹੋਰ ਆਏ ਨੇ, ਹਨਾ? ਜੀ ਜੀ ਜੀ
ਹਾਂਜੀ ਹਾਂਜੀ, ਘਰੇ ਖੜੇ ਆ। 2023 ਮਾਡਲ 44 ਹੈਗਾ।
ਹਾਂ, ਕਿਉਂਕਿ ਭਈਆ ਆ ਜਗ੍ਹਾ ਵੇਖੋ ਕਿੰਨੀ ਕੁ ਹੈ, ਰਾਤ ਨੂੰ ਟਰੈਕਟਰ ਅੰਦਰ ਲੱਗਦੇ ਨਹੀਂਗੇ ਤੇ ਘਰੇ ਲਾਇਆ।
ਜੀ ਜੀ। ਅੱਛਾ ਜੀ,
ਇੱਥੋਂ 2 ਕਿਲੋਮੀਟਰ ਦੂਰ ਆ ਬਾਈ ਦਾ ਪਿੰਡ, ਸਿਰਫ 2 ਕਿਲੋ।
ਠੀਕ ਹੈ ਜੀ, ਓਕੇ।
ਸੰਧੂ ਧੌਣ ਪਿੰਡ ਆ ਜੀ ਸਾਡਾ।
ਬਈ ਆਪ ਵੀ ਬੰਦੇ ਲੋਕਲ ਹੀ ਆ। ਹਾਂ
ਹਾਂ, ਬਠਿੰਡਾ ਰੋਡ ਤੇ ਪੁਲਿਸ ਲਾਈਨ ਤੋਂ ਬਿਲਕੁਲ ਨਾਲ ਹੀ ਪੁਲਿਸ ਲਾਈਨ ਵਾਲਾ ਰਾਹ ਜਾਂਦਾ ਆਪਣੇ।
ਅਜਾ ਜ਼ਿਮੀਂਦਾਰ ਬੰਦਾ ਬਰਾੜ ਆ ਇਹ। ਅਜਾ ਬਾਈ ਬਰਾੜ ਸਾਹਿਬ ਵਜਦੇ ਜ਼ਿਮੀਂਦਾਰ ਭਰਾ ਤੇ ਜ਼ਿਮੀਂਦਾਰ ਨਾਲ ਸੰਬੰਧਿਤ ਆ।
ਜੀ
ਹਾਂਜੀ ਹਾਂਜੀ,
ਹਾਂ, ਇਹਨੂੰ ਛੋਟੀ ਕਿਸਾਨੀ ਦਾ ਸਭ ਪਤਾ ਹੈ, ਸਾਰਾ ਕੁਝ ਪਤਾ ਇਹਨੂੰ।
ਜੀ ਜੀ
ਇਹ ਮਤਲਬ ਆਪ ਮੈਂ ਤੁਹਾਨੂੰ ਦੱਸਿਆ ਸੰਘਰਸ਼ ਚੋਂ ਨਿਕਲਿਆ, ਉੱਭਰਿਆ,
ਜੀ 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 ਜੀ।
ਬਲਾਕ ਬਾਈ
ਵਾਹ ਜੀ ਵਾਹ, ਸਹੀ ਗੱਲ ਹੈ ਜੀ। ਇਹ ਗੱਲ ਇੱਕ ਨੰਬਰ ਆ।
ਇਹਨੇ ਜ਼ਿਮੀਂਦਾਰ ਨਾਲ ਕੰਮ ਕਰ।
ਤੇ ਇਹਨਾਂ ਨੂੰ ਆ ਕੇ ਮਿਲਿਓ ਜੀ, ਇੱਕ ਵਾਰ ਨੰਬਰ ਦੁਬਾਰਾ ਬੋਲ ਦਿਓ ਜੀ, ਲੋਕੇਸ਼ਨ ਬੋਲ ਦਿਓ।
ਤੁਸੀਂ ਸਕਰੀਨ ਤੇ ਦੇ ਦਿਓ ਨੰਬਰ,
ਜੀ ਜੀ, ਸਕਰੀਨ ਤੇ ਨੰਬਰ ਦੇ ਦਾਂਗੇ
ਨਿਰਮਲ ਸਿੰਘ ਨਿੰਮਾ ਜੀ ਸੂਰੇ ਵਾਲਾ,
ਸਕਰੀਨ
ਜੀ।
98725 37547 ਜੀ।
ਜੀ ਠੀਕ ਹੈ ਜੀ।
ਦਿਲਬਾਗ ਸਿੰਘ ਬਾਗੀ, 98558 74378।
ਜੀ ਜੀ। ਠੀਕ ਹੈ ਜੀ।
ਬਠਿੰਡਾ ਰੋਡ ਤੇ ਆਪਣਾ ਪੁਲਿਸ ਲਾਈਨ ਦੇ ਨਾਲ ਆਪਣਾ ਪਿੰਡ ਹੈ ਜੀ, ਜਮਾਂ ਬਿਲਕੁਲ ਮੁਕਤਸਰ ਤੋਂ ਸਿਰਫ 2 ਕਿਲੋਮੀਟਰ ਆ,
ਜੀ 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 ਜੀ।
ਬਿਲਕੁਲ ਨੇੜੇ ਯਾਰ।
ਕੋਈ ਜ਼ਿਆਦਾ ਦੂਰ ਨਹੀਂ, ਲੋਕਲ ਆ।
ਇਹ ਜਿਹੜੀ ਪੁਲਿਸ ਲਾਈਨ ਆ ਨਾ, ਉਹ ਇਹਦੇ ਪਿੰਡ ਬਣੀ ਆ, ਮਤਲਬ ਐਸਐਸਪੀ ਦਾ ਦਫ਼ਤਰ ਇਹਦੇ
ਹਾਂ, ਸਾਡੇ ਪਿੰਡ ਦੀ ਜ਼ਮੀਨ।
ਹਾਂ
ਪਿੰਡ 'ਚ ਬਣਿਆ। ਹੁਣ ਜਿਹੜੇ ਐਸਐਸਪੀ ਦਾ ਦਫ਼ਤਰ ਸ਼ਹਿਰ ਤੋਂ ਬਾਹਰ ਹੋਊਗਾ, ਸੌਂਲਾ ਸ਼ਹਿਰ ਹੈ।
ਜੀ ਜੀ
ਹਾਂਜੀ ਹਾਂਜੀ,
ਅੱਛਾ, ਦੂਜੀ ਰਹੀ ਗੱਲ, ਜਿਹੜਾ ਬੰਦਾ ਬਾਈ ਤੋਂ ਟਰੈਕਟਰ ਲੈਂਦਾ ਉਹਨੂੰ ਜੇ ਕੋਈ ਟਾਇਰ ਨਵੇਂ ਪਾਉਣਾ ਚਾਹੁੰਦਾ, ਵੈਸੇ ਤਾਂ ਸਾਰੇ ਦੇ ਨਵੇਂ ਪਏ ਆ, ਜੇ ਉਹ ਕਹਿੰਦਾ ਮੈਂ ਬੁੰਬੀਆਂ ਵਾਲੇ ਟਾਇਰ ਲੈਣੇ ਆ ਥੋੜੇ ਪੈਸਿਆਂ ਨਾਲ ਹੀ, ਕਿਸਾਨ ਟਾਇਰ ਮੁਕਤਸਰ ਵਾਲੇ ਅਸੀਂ ਪਾ ਕੇ ਦੇਵਾਂਗੇ, ਬਿਲਕੁਲ ਆਟੇ 'ਚ ਲੂਣ,
ਜੀ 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 ਜੀ।
ਬੱਸ ਸਟੈਂਡ ਦੇ ਕੋਲੇ।
ਵਾਹ ਜੀ ਵਾਹ, ਸਹੀ ਗੱਲ ਹੈ।
ਆਟੇ 'ਚ ਲੂਣ। ਦੂਜੀ ਗੱਲ, ਜਿਹੜਾ ਬੰਦਾ ਕਿਸਾਨ ਸਾਡਾ, ਚਲੋ ਉਹ ਕਹਿੰਦੇ ਨਾ ਵੀ ਉਹ ਸਾਂਢੂ ਹੋ ਗਏ ਸੀ।
ਜੀ ਜੀ। ਜੀ ਜੀ ਜੀ।
ਇਹ ਕਿਸਾਨ ਟਰੈਕਟਰਾਂ ਦੇ ਸੀ, ਕਿਸਾਨ ਟਾਇਰ ਆ।
ਜੀ ਜੀ।
ਹੋ ਗਏ ਨਾ ਸਾਂਢੂ?
ਜੀ ਜੀ।
ਤੇ ਜਿਹੜਾ ਬੰਦਾ ਮਤਲਬ ਟਰੈਕਟਰ ਲਊਗਾ ਇਹਨਾਂ ਤੋਂ ਕਿਸਾਨ ਟਾਇਰ ਵੀ ਉਹਦੀ ਜ਼ਿੰਮੇਵਾਰੀ ਲਊਗਾ ਯਾਰ।
ਜੀ, ਵਾਹ ਜੀ ਵਾਹ।
ਜੇ ਟਰੈਕਟਰ ਨੂੰ ਕੁਝ ਹੁੰਦਾ ਮੇਰੀ ਦੁਕਾਨ ਤੇ ਛੱਡ ਦਿਓ ਯਾਰ।
ਵਾਹ ਜੀ ਵਾਹ। ਲਓ ਯਾਰ, ਐਡੀ ਵੱਡੀ ਜ਼ਿੰਮੇਵਾਰੀ ਲਈ ਜਾਂਦੇ ਆ ਬੰਦੇ।
ਠੀਕ ਆ ਬਾਈ।
ਟਰੈਕਟਰ ਤੁਸੀਂ ਦੇਖੋ, ਘੈਂਟ ਟਰੈਕਟਰ ਆ ਸਾਰੇ।
ਬਾਕੀ
ਟਰੈਕਟਰਾਂ ਦੀ ਕੰਡੀਸ਼ਨ ਮੈਂ ਵੀ ਕੋਲੋਂ ਦੇਖੀ ਆ ਤੇ ਸਿਰਾ ਕੀਤਾ ਜੀ।
ਯਾਰ ਆਪਣੇ ਤੋਂ ਪੈਸੇ ਗਿਣ ਲਏ ਆ ਜਿੰਨੇ ਪੈਸੇ ਦਿੱਤੇ ਆ, ਟਰੈਕਟਰ ਮਾੜਾ ਆਪਦੇ ਪੈਸੇ ਗਿਣ ਲਏ, ਟਰੈਕਟਰ ਉੱਥੇ ਲਾ ਦੇ।
ਜੀ ਜੀ, ਠੀਕ ਆ।
ਠੀਕ ਆ ਬਾਕੀ
ਠੀਕ ਆ, ਠੀਕ ਆ।
ਲਓ ਜੀ, ਲਓ ਜੀ, ਸ਼ੇਅਰ ਕਰਿਓ ਹੁਣ ਦੱਬ ਕੇ ਵੀਡੀਓ ਨੂੰ, ਤੇ ਸ਼ੇਅਰ ਕਰਨ ਵਾਲੀ ਆਫਰ ਦਿੱਤੀ ਵੀ 5 ਤੋਂ 10,000 ਰੁਪਏ ਦਾ ਮਾਨਤਾਨ ਹੋ ਜੂ ਹਨਾ ਜੀ।
ਉਹ ਵੀ ਕੱਲੀ ਜਿਹੜੀ ਤੇਰੀ ਵੀਡੀਓ ਸ਼ੇਅਰ ਕਰੂਗਾ, ਜਿਹੜਾ ਐਵੇਂ ਨਹੀਂ ਸਾਡੇ ਕੋਲ ਆ ਕੇ ਕਰ ਦੂ ਉਹਨੂੰ ਨਹੀਂ ਮਿਲਣਾ।
ਠੀਕ ਹੈ ਜੀ। ਜੀ ਜੀ।
ਪਹਿਲਾਂ ਸ਼ੇਅਰ ਕਰਕੇ ਆਵੇ ਘੱਟੋ ਘੱਟ ਇੱਕ ਦਿਨ ਪਹਿਲਾਂ।
ਇੱਕ ਦਿਨ ਪਹਿਲਾਂ ਸ਼ੇਅਰ ਕਰਕੇ ਆਵੇ, ਸਕਰੀਨਸ਼ਾਟ ਦਿਖਾ ਦੇਵੇ ਜੀ।
ਹਾਂ, ਤੇ ਜਿਹਦੇ ਫੋਲੋਵਰ ਵੱਧ ਗਏ, ਜਿਹਦੇ ਲਾਈਕ ਜ਼ਿਆਦਾ ਹੋਏ, ਉਹਦਾ ਮਾਣ ਤਾਂ ਅੱਡ ਹੋਊਗਾ।
ਜੀ ਵਾਹ। ਲਓ ਵੀ, ਆਹ ਦੋ ਆਫਰਾਂ ਦੇਤੀਆਂ ਇਹਨਾਂ ਨੇ ਜੀ। ਤੇ ਜੀ ਜੀ ਜੀ, ਠੀਕ ਹੈ ਜੀ।
ਹਾਂ, ਜਿਹੜਾ ਤੈਨੂੰ ਫੋਲੋਵਰ ਬਣਾ ਲੇ ਉਹਦਾ ਮਾਣ ਅੱਡ ਆ, ਤੇਰਾ ਫੋਲੋਵਰ ਬਣ ਗਿਆ, ਉਧਰੋਂ ਸ਼ੇਅਰ ਹੋ ਗਈ, ਇਹ ਦੋਵਾਂ ਦਾ ਅੱਡ ਮਿਲਣਾ। ਫੋਲੋਵਰ ਦਾ ਅੱਡ ਪੈਸਾ ਮਿਲੂਗਾ, ਸ਼ੇਅਰ ਦਾ ਅੱਡ ਮਿਲੂਗਾ।
ਜੀ। ਲਓ ਜੀ, ਇਹ ਡਿਸਕਾਊਂਟ ਮਿਲੂਗਾ ਤੁਹਾਨੂੰ। ਤੇ ਹੁਣ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਸ਼ੇਅਰ ਵੀ ਆਏ ਨਹੀਂਗਾ ਵੀ ਇੱਕ ਬੰਦੇ ਨੂੰ ਕਰਕੇ ਆ ਜਾਓ, ਘੱਟੋ ਘੱਟ ਮੰਨ ਕੇ ਜਾਓ 50-60 ਬੰਦਿਆਂ ਨੂੰ ਤਾਂ ਕਰਿਓ ਹਨਾ ਜੀ।
ਕਰੋ ਹਾਂ, ਚਲੋ ਜਿੰਨਾ ਲਿੰਕ ਆ ਯਾਰ, ਇਹ ਬੰਦੇ ਦੀ ਕੁਆਲਿਟੀ ਦਾ ਪਤਾ ਹੀ ਸ਼ੇਅਰਾਂ ਤੋਂ ਲੱਗਦਾ ਹੀ ਹੈ।
ਜੀ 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 ਜੀ, ਜਿੰਨੇ ਕੁ ਲਿੰਕ। ਹਾਂਜੀ, ਸਹੀ ਗੱਲ। ਸ਼ੇਅਰ ਕਰ ਦਿਓ ਜੀ।
ਜਦੋਂ ਸ਼ੇਅਰ ਦਾ ਸ਼ੇਅਰ ਵੱਜਣੇ ਆ।
ਜੀ ਜੀ ਜੀ, ਲਓ ਜੀ,
ਠੀਕ ਹੈ ਨਾ? ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਵਾਹਿਗੁਰੂ ਜੀ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।